ਵੋਲਡ ਕੈਂਸਰ ਕੇਅਰ ਤੇ ਐਸਪੀ ਕਾਰਡੀ ਇਨੀਸ਼ੀਏਟਿਵ ਲੈ ਕੇ ਆਈ ਹੈ ਕਿ ਅਸੀਂ ਪੂਰੇ ਭਾਰਤ ਦੇ ਵਿੱਚ ਜਿਹੜਾ ਉਹ ਕੈਂਸਰ ਮੁਕਤ ਜਿਹੜੀ ਚੇਤਨਾ ਚਲਾਈ ਹੋਈ ਹੈ ਜਿਹਦੇ ਵਿੱਚ ਮੋਬਾਈਲ ਬੱਸਾਂ ਲੈ ਕੇ ਅਸੀਂ ਪਹੁੰਚਦੇ ਹਾਂ ਕਈ ਕਿਸਮ ਦੀ ਇਨਵੈਸਟੀਗੇਸ਼ਨ ਹੈ ਜਿਹਦੇ ਵਿੱਚ ਔਰਤਾਂ ਦੀ ਛਾਤੀ ਲਈ ਮਾਮੋਗ੍ਰਾਫੀ ਟੈਸਟ ਹੈ ਬੱਚੇਦਾਨੇ ਦੀ ਜਾਂਚ ਲਈ ਪੈਪਸਮੇਰ ਹੈ ਬੰਦਿਆਂ ਦੇ ਬਦੂਦਾਂ ਦੀ ਜਾਂਚ ਲਈ ਪੀਐਸਏ ਟੈਸਟ ਹੈ ਬਲੱਡ ਕੈਂਸਰ ਦੀ ਜਾਂਚ ਹੈ ਮੂੰਹ ਤੇ ਗਲੇ ਦੀ ਜਾਂਚ ਹੈ ਹੱਡੀਆਂ ਦੀ ਜਾਂਚ ਹੈ 슈ਗਰ ਹੈ ਬੀਪੀ ਹੈ ਲਿਟਰੇਚਰ ਦੇ ਰਹੇ ਹਾਂ ਲੈਕਚਰ ਕਰ ਰਹੇ ਹਾਂ ਲੋਕਾਂ ਨਾਲ 1 ਟੂ 1 ਕਾਉਂਸਲਿੰਗ ਕਰ ਰਹੇ ਚਾਰ ਸਾਲ 15 ਲੱਖ ਲੋਕਾਂ ਨੂੰ ਕੈਂਸਰ ਹੁੰਦਾ ਜਿੱਥੇ 10 ਲੱਖ ਲੋਕਾਂ ਦੀ ਮੌਤ ਹੋ ਜਾਂਦੀ ਹੈ 70% ਲੋਕਾਂ ਨੂੰ ਲੇਟ ਪਤਾ ਲੱਗਦਾ ਹੈ ਉਹਦਾ ਵੱਡਾ ਕਾਰਨ ਹੈ ਗਿਆਨਤਾ ਸੋ ਅਗਰ ਆਪਾਂ ਕੈਂਸਰ ਨੂੰ ਬਚਣਾ ਚਾਹੁੰਦੇ ਆ ਤਾਂ ਸਾਨੂੰ ਖੁੱਲ ਕੇ ਬਾਹਰ ਆਉਣਾ ਪੈਣਾ ਹੈ ਉਹਦੇ ਬਾਰੇ ਗੱਲ ਕਰਨੀ ਪੈਣੀ ਹੈ ਜਾਨਣਾ ਪੈਣਾ ਹੈ ਨਹੀਂ ਤਾਂ ਕੈਂਸਰ ਨਾਲ ਤਾਂ ਕੋਈ ਅਮੀਰ ਦੇਖ ਰਿਹਾ ਹੈ ਨਾ ਗਰੀਬ ਦੇਖ ਰਿਹਾ ਕਿਸੇ ਵੀ ਵਰਗ ਨੂੰ ਹੋ ਸਕਦਾ ਸੋ ਸਭ ਨੂੰ ਇਹ ਬੇਨਤੀ ਹੈ ਕਿ ਇਹਨਾਂ ਕੈਂਪਾਂ ਦਾ ਹਿੱਸਾ ਬਣਿਆ ਕਰੋ ਜਾਣਕਾਰੀ ਜਿਹੜੀ ਹੈ ਲਿਆ ਕਰੋ ਆਪਣੇ ਟੈਸਟ ਜਿਹੜਾ ਉਹ ਕਰਵਾਇਆ ਕਰੋ ਤਾਂ ਕਿ ਆਪਾਂ ਕੈਂਸਰ ਨੂੰ ਬਣਨ ਤੋਂ ਪਹਿਲੇ ਰੋਕ ਸਕੀਏ ਸੰਸਥਾ ਦਾ ਜੋ ਜਿਹਨੇ ਸਾਡੇ ਪੰਜਾਬ ਵਿੱਚ ਬਹੁਤ ਵੱਡਮੁੱਲਾ ਯੋਗਦਾਨ ਪਾਇਆ ਔਰ ਇਹ ਲੋਕਾਂ ਦੀ ਸੇਵਾ ਕਰਦੀ ਹੈ ਔਰ ਕੈਂਸਰ ਨੂੰ ਟ੍ਰੇਸ ਕਰਨ ਦੇ ਵਿੱਚ ਬਹੁਤ ਵੱਡੀ ਮਦਦ ਕਰਦੀ ਹੈ ਨਾਲ ਦੀ ਨਾਲ ਕਿਵੇਂ ਪਹਿਲੀ ਸਟੇਜਾਂ ਤੇ ਕੈਂਸਰ ਨੂੰ ਕੰਟਰੋਲ ਕੀਤਾ ਜਾ ਸਕਦਾ ਉਹਦੇ ਬਾਰੇ ਸਾਡੇ ਡਾਕਟਰ ਸਾਹਿਬ ਨੇ ਲੈਕਚਰ ਕੀਤੇ ਆ ਬਹੁਤ ਇਹਦਾ ਫਾਇਦਾ ਹੁੰਦਾ ਲੋਕਾਂ ਨੂੰ ਮੈਂ ਧੰਨਵਾਦ ਕਰਦਾ ਸਮੁੱਚੀ ਟੀਮ ਦਾ ਹਲਕਾ ਸ਼ਰੀਫ ਫਤੇਗੜ ਸਾਹਿਬ ਵੱਲੋਂ ਤੇ ਬੇਨਤੀ ਵੀ ਕਰਦਾ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਤਕਰੀਬਨ ਤਕਰੀਬਨ ਸਾਰੇ ਹਲਕਾ ਸ਼ਰੀਫ ਫਤੇਗੜ ਸਾਹਿਬ ਦੇ ਪਿੰਡ ਕਵਰ ਕਰਾਂਗੇ ਇਹਨਾਂ ਦੀ ਸਹਾਇਤਾ ਨਾਲ ਲੋਕਾਂ ਨੂੰ ਅਵੇਅਰ ਕਰੀਏ ਕੀ ਕਿਵੇਂ ਕੈਂਸਰ ਤੋਂ ਬਚਿਆ ਜਾ ਸਕਦਾ ਹੈ ਕਿਉਂਕਿ ਜਰ ਵੀ ਅਸੀਂ ਲੋਕਾਂ ਦੇ ਵਿੱਚ ਸੰਗਤ ਵਿੱਚ ਜਾਂਦੇ ਆ ਤਾਂ ਜਿੰਨੀਆਂ ਵੀ ਡੈਥ ਆਉਂਦੀਆਂ ਨੇ ਉਹਦੀਆਂ ਮੈਂ ਦੱਸ ਰਿਹਾ ਸੀ 30 40% ਜਿਹੜੇ ਕੈਂਸਰ ਨਾਲ ਲੱਗਦੇ ਨੇ ਬਾਕੀ ਤਾਂ ਪ੍ਰਮਾਤਮਾ ਦੇ ਹੱਥ ਹੈ ਲੇਕਿਨ ਇਹ ਸਾਡੇ ਹੱਥ ਹੈ ਕਿ ਅਸੀਂ ਆਪਣੀ ਬੋਡੀ ਨੂੰ ਕੇਅਰ ਕਰ ਸਕੀਏ ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਹ ਲੱਛਣ ਜਿਹੜੇ ਜੇ ਇਹਨਾਂ ਦਾ ਅਸੀਂ ਪਹਿਲਾਂ ਇਲਾਜ ਕਰ ਲਾਂਗੇ ਫਿਰ ਕੈਂਸਰ ਨਹੀਂ ਹੋਊਗਾ ਸੋ ਬਹੁਤ ਬਹੁਤ ਸ਼ੁਕਰੀਆ ਜੀ ਔਰ ਸਾਡਾ ਇੱਕ ਕੈਂਪ ਅਜ ਪਹਿਲਾ ਕੈਂਪ ਹੈ ਬੇਸਿਰਫ ਪਹਿਲਾ ਵੀ ਮੇਧੋ ਤਿੰਨ ਕੈਂਪਾਂ ਹਲਕਾ ਸ਼ਰੀਫ ਅਤੇਗੜ ਸਭ ਲੱਗਿਆ ਲੇਕਿਨ ਹੁਣ ਅਸੀਂ ਪਿੰਡਾਂ ਵਾਲ ਬੇਨਤੀ ਕੀਤੀ ਹੈ ਕਿ ਪਿੰਡਾਂ ਵੱਲ ਜਾਈਏ ਸੀ